ਆ ਗੋਲਾ ਹੀ ਘੁੰਮੀ ਜਾਂਦਾ ਲੋਡਿੰਗ ਦਾ। ਇਹ ਪਿਛਲੇ ਘੱਟੋ ਘੱਟ 10 ਦਿਨ ਹੋ ਗਏ, ਮੈਨੂੰ ਇਹ ਨਹੀਂ ਸਮਝ ਆ ਰਹੀ ਕਿ return submission micro and small unit ਨੇ ਕਰਨੀ ਹੈ, ਜਿਹਦੀ 15 ਸਤੰਬਰ ਦੀ ਡੇਟ ਬਣਦੀ। ਸਵੇਰ ਨੂੰ ਬੰਦਾ ਆਪਣੀ ਸੀਟ ਤੇ ਬਹਿੰਦਾ, ਰਾਤ ਤੱਕ ਆਹ ਗੋਲਾ ਹੀ ਘੁੰਮਦਾ ਦਿਖੀ ਜਾਂਦਾ। ਦਿਖਾਓ ਜੀ ਦੁਬਾਰਾ, ਇਹ ਗੋਲਾ ਹੀ ਘੁੰਮੀ ਜਾਣਾ ਹੈਗਾ। ਜਿੱਦਾਂ ਰਾਜੀਵ ਜੀ ਨੇ ਕਿਹਾ, ਉਹਨੇ ਆਪਣਾ ਸ਼ਟਰ ਬੰਦ ਕਰਕੇ, ਧੰਦਾ ਪਾਣੀ ਰੋਕ ਕੇ ਰਿਟਰਨ ਸਬਮਿਟ, ਉਹਨੇ ਕੰਪਲਾਇੰਸ ਕਰਨ ਆਉਣਾ ਹੈ, ਹਿੰਦੁਸਤਾਨ ਦੀ ਤਰੱਕੀ 'ਚ ਭਾਗੀਦਾਰ ਬਣਨ ਆਉਣਾ ਹੈਗਾ। ਜੇ ਮੈਨੂੰ ਪਤਾ ਉਹ ਭਾਗੀਦਾਰ ਬਣਨ ਆਉਣਾ, ਕੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਜਿਸ ਪੋਰਟਲ ਦੇ ਥਰੂ ਉਹਨੇ ਕੰਮ ਟੈਕਸ ਜਮ੍ਹਾਂ ਕਰਨਾ, ਉਹ ਪ੍ਰੋਪਰ ਉਹਨੂੰ ਅਸੀਂ ਬਣਦਾ ਦਈਏ? ਜਿਹੜਾ ਟੈਕਸ ਜਮ੍ਹਾਂ ਕਰਨਾ ਚਾਹੁੰਦਾ, ਉਹਦਾ ਟੈਕਸ ਨਹੀਂ ਜਮ੍ਹਾਂ ਹੁੰਦਾ, ਜਿਹੜਾ ਰਿਟਰਨ ਜਮ੍ਹਾਂ ਕਰਨਾ ਚਾਹੁੰਦਾ, ਉਹ ਰਿਟਰਨ ਨਹੀਂ ਜਮ੍ਹਾਂ ਹੁੰਦੀ। ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਸਾਨੂੰ ਇਸ ਸਿਸਟਮ ਦਾ ਪ੍ਰੋਪਰ ਦੇ ਦੇਣ? ਇਨਫੋਸਿਸ ਕੋਲੇ ਸਾਡਾ ਸਿਸਟਮ ਹੈ, ਕਰੋੜਾਂ ਰੁਪਇਆ ਖਰਚ ਕਰਕੇ। ਮੈਂ ਤਾਰੀਫ ਕਰੂੰਗਾ, ਚਲੋ ਰਿਫੰਡ ਪ੍ਰੋਸੈਸ ਹੁੰਦਾ, ਨਾਲ ਦੀ ਨਾਲ ਖਾਤਿਆਂ 'ਚ ਆ ਕੇ ਹੁੰਦਾ। 10 ਦਿਨ ਹੋ ਗਏ ਘੱਟੋ ਘੱਟ, ਹਰ ਪ੍ਰੋਫੈਸ਼ਨਲ ਬੰਦਾ ਜਿੱਥੇ ਵੀ ਬੈਠਾ ਪੂਰੇ ਹਿੰਦੁਸਤਾਨ 'ਚ, ਉਹ ਆਪਣੇ ਕੰਪਲਾਇੰਸ ਕਰਨ ਲਈ ਇੱਕ ਜਿਹੜੀ ਸਰਕਾਰੀ ਮੈਂ ਮੰਨਦਾ ਵੀ ਨੇਸ਼ਨ ਲਈ ਸਾਡੀ ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਹੈ, ਕੰਪਲਾਈ ਕਰਨਾ ਚਾਹੁੰਦਾ, ਪੋਰਟਲ ਤਾਂ ਦੇ ਦਿਓ।
ਇਨਕਮ ਟੈਕਸ ਜਿਹੜੀ ਰਿਟਰਨ ਫਾਈਲ ਕਰਨੀ ਹੁੰਦੀ ਹੈ, ਸਾਲ 'ਚ ਇੱਕ ਵਾਰ ਕਰਨੀ ਹੁੰਦੀ ਹੈ, ਪਰ ਜਦੋਂ ਉਹ ਫਾਈਲ ਕਰਨ ਦੇ ਦਿਨ ਆਉਂਦੇ ਨੇ ਤੇ ਵੈਬਸਾਈਟ ਜਿਹੜੀ ਹੈ ਚੱਲ ਨਹੀਂ ਰਹੀ, ਖੱਜਲ ਹੋ ਰਹੇ ਹੋ ਪਿਛਲੇ ਕਾਫੀ ਦਿਨਾਂ ਤੋਂ, ਤਾਂ ਉਹ ਕਿਸ ਤਰੀਕੇ ਨਾਲ?
31 ਜੁਲਾਈ ਤੱਕ ਸਰਕਾਰ ਦੀ ਡਿਊਟੀ ਹੈ ਨਾਰਮਲੀ। 31 ਜੁਲਾਈ ਤੋਂ 15 ਸਤੰਬਰ ਤੱਕ ਸਰਕਾਰ ਨੇ ਇਹ ਟਾਈਮ ਲਿਆ ਕਿ ਅਸੀਂ ਸਿਸਟਮ ਬਣਾ ਲਈਏ, ਫਿਰ ਤੁਸੀਂ ਰਿਟਰਨ ਫਾਰਮ ਫਿਲ ਕਰਨ ਆਇਓ। ਇਹਨੂੰ ਨਾਮ ਦਿੱਤਾ ਗਿਆ ਕਿ ਅਸੀਂ ਤੁਹਾਡੇ ਲਈ ਐਕਸਟੈਂਡ ਕੀਤੀ ਹੈ। ਐਕਸਟੈਂਸ਼ਨ ਦਾ ਕੋਈ ਇਸ ਤਰ੍ਹਾਂ ਦਾ ਲੌਜਿਕ ਨਹੀਂ ਹੈਗਾ ਜੀ। ਜਿਹੜਾ ਵਿਆਜ ਪੈਂਦੇ ਨੇ, ਉਹ ਵੀ ਪੈ ਰਹੇ ਨੇ। ਅਸੀਂ ਪਿਛਲੇ ਕਈ ਦਿਨਾਂ ਤੋਂ ਜੂਝ ਰਹੇ ਹਾਂ ਜੀ। ਕੋਈ ਐਸਾ ਆਫਿਸ ਨਹੀਂ ਹੈਗਾ ਜਿਹਦਾ ਅਸੀਂ ਡੋਰ ਨੋਕ ਨਾ ਕੀਤਾ ਹੋਵੇ। ਲਾਸਟ 15-20 ਦਿਨ ਮਹੀਨੇ ਦੇ ਵਿੱਚ ਰਸ਼ ਹੁੰਦਾ, ਇਹ ਲਾਜ਼ਮੀ। ਆਪਾਂ ਕਿਸੇ ਨੂੰ ਕਾਰਪੋਰੇਟਸ ਨਹੀਂ ਹੈਗੇ ਜਿਨ੍ਹਾਂ ਨੂੰ ਆਪਾਂ ਸਮਝਾ ਸਕੀਏ ਕਿ ਤੁਸੀਂ ਜਿੱਦਣ ਫਾਰਮ ਆਏ ਉੱਦਣ ਆਓ। ਜਦੋਂ ਆਹ ਪੀਰੀਅਡ ਆਉਂਦਾ, ਉਹ ਇੱਕ ਡੇਢ ਮਹੀਨੇ ਦੇ ਵਿੱਚ ਸਾਡਾ ਇਨਕਮ ਟੈਕਸ ਫਾਰਮ ਦੀ ਯੂਟਿਲਿਟੀਜ਼ ਦੇ ਵਿੱਚ ਕੋਈ ਨਾ ਕੋਈ ਚੇਂਜ ਆਉਂਦਾ। ਉਹ ਚੇਂਜ ਸੌਫਟਵੇਅਰ ਵਾਲਿਆਂ ਨੂੰ ਦਿੱਤਾ ਜਾਂਦਾ, ਸੌਫਟਵੇਅਰ ਕੰਪਨੀਜ਼ ਉਹਨੂੰ ਚੇਂਜ ਕਰਦੀਆਂ ਨੇ, ਫਿਰ ਲਾਈਵ ਕਰਦੀਆਂ ਨੇ। ਇਨਕਮ ਟੈਕਸ ਦੀ ਵੈਬਸਾਈਟ ਵੀ ਵਿੱਚੋਂ ਦੀ ਡਾਊਨ ਹੁੰਦੀ ਹੈ, ਉਹਨੂੰ 3-3 ਘੰਟੇ ਲਈ, 2-2 ਘੰਟੇ ਲਈ ਬੰਦ ਕੀਤਾ ਜਾਂਦਾ। ਤੁਸੀਂ ਹੈਰਾਨ ਹੋਵੋਗੇ, being a chartered accountant, there are so many hundreds of chartered accountant ਜਿਹੜੇ ਸਵੇਰੇ 3 ਵਜੇ ਉੱਠ ਕੇ ਕੰਮ ਕਰਦੇ ਨੇ, ਕਿਉਂਕਿ ਸਵੇਰੇ 3 ਵਜੇ ਥੋੜ੍ਹੀ ਜਿਹੀ ਸਪੀਡ ਜ਼ਿਆਦਾ ਹੁੰਦੀ ਹੈ, ਟ੍ਰੈਫਿਕ ਘੱਟ ਹੁੰਦਾ। ਕੱਲ੍ਹ ਕੀ ਹੋਇਆ, ਰਾਤ ਨੂੰ 1:30 ਵਜੇ ਫੋਨ ਆਇਆ, "ਸ਼ਰਮਾ ਜੀ, ਇਹ ਤਾਂ ਫਿਰ ਵੀ ਨਹੀਂ ਚੱਲ ਰਹੀ।" ਉਹ ਕੇਸ ਵੀ ਸਾਡਾ ਪਿਛਲੇ 5-6 ਸਾਲਾਂ ਤੋਂ ਲਗਾਤਾਰ ਚੱਲ ਰਿਹਾ। ਅਸੀਂ ਆਪਣਾ ਪੂਰਾ ਜ਼ੋਰ ਲਗਾ ਰਹੇ ਹਾਂ, ਜਿਹਦੀ ਅਗਲੀ ਡੇਟ 19 ਸਤੰਬਰ 2025 ਹੈ।
ਇਨਕਮ ਟੈਕਸ ਫਾਈਲ ਦੀ ਜੇਕਰ ਗੱਲ ਕਰੀਏ, ਰਿਟਰਨ ਦੀ ਫਾਈਲ ਦੀ ਜੇਕਰ ਗੱਲ ਕਰੀਏ, ਤਾਂ ਉਸ ਦੀ ਡੇਟ ਜਿਹੜੀ ਕੀ ਹੈ 15 ਸਤੰਬਰ ਤੱਕ ਐਕਸਟੈਂਡ ਕੀਤੀ ਗਈ ਸੀ, ਪਰ ਉਸ ਐਕਸਟੈਂਡ ਕਰਨ ਦਾ ਫਾਇਦਾ ਹੀ ਕੀ ਹੈ ਜੇਕਰ ਉਹ ਜਿਹੜੀ ਵੈਬਸਾਈਟ ਹੈ ਤੁਹਾਡੀ ਉਸ ਨੂੰ ਚੱਲੇਗੀ ਨਾ? ਬਿਲਕੁਲ ਜਿਹੜਾ ਰੋਸ ਹੈ ਉਹ ਸੀਏ ਸਮਾਜ ਦੇ ਵਿੱਚ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ। ਸਾਡੇ ਨਾਲ ਸੀਏ ਦਿਨੇਸ਼ ਸ਼ਰਮਾ ਜੀ ਅਤੇ ਰਾਜੀਵ ਸ਼ਰਮਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਨਾਲ ਵੇਖਦੇ ਹੋ ਵੀ ਇਨਕਮ ਟੈਕਸ ਜਿਹੜੀ ਰਿਟਰਨ ਫਾਈਲ ਕਰਨੀ ਹੁੰਦੀ ਹੈ, ਸਾਲ 'ਚ ਇੱਕ ਵਾਰ ਕਰਨੀ ਹੁੰਦੀ ਹੈ, ਪਰ ਜਦੋਂ ਉਹ ਫਾਈਲ ਕਰਨ ਦੇ ਦਿਨ ਆਉਂਦੇ ਨੇ ਤੇ ਵੈਬਸਾਈਟ ਜਿਹੜੀ ਹੈ ਚੱਲ ਨਹੀਂ ਰਹੀ, ਖੱਜਲ ਹੋ ਰਹੇ ਹੋ ਪਿਛਲੇ ਕਾਫੀ ਦਿਨਾਂ ਤੋਂ, ਤਾਂ ਉਹ ਕਿਸ ਤਰੀਕੇ ਨਾਲ ਵੇਖਦੇ?
ਮੈਂ CA Rajiv Sharma, President, Indirect Taxes Consultants Association। ਮੇਰੇ ਨਾਲ ਸੀਏ ਦਿਨੇਸ਼ ਸ਼ਰਮਾ ਜੀ ਨੇ, Ex Vice Chairman, Northern India Regional Council, ICAI। ਮੈਂ ਅੱਜ ਤੁਹਾਡੇ ਚੈਨਲ ਰਾਹੀਂ ਆਪਣੇ ਦਿਲ ਦਾ ਇੱਕ ਦੁੱਖ ਹੀ ਦਰਦ ਕਵਾਂਗਾ ਕਿ ਅੱਜ ਅਸੀਂ ਇੰਨੇ ਸਾਲ ਸਾਨੂੰ ਆਜ਼ਾਦ ਹੋਏ ਨੂੰ ਹੋ ਗਏ, ਅਸੀਂ ਇੰਨਾ ਕਲੇਮ ਕਰਦੇ ਹਾਂ ਕਿ ਸਾਡੇ ਕੋਲ ਅਸੀਂ IT ਦੇ ਲੀਡਰਸ ਹਾਂ ਜੀ ਵਰਲਡ ਦੇ ਵਿੱਚ, ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ 8-10 ਕਰੋੜ, 8 ਕਰੋੜ ਦੇ ਕਰੀਬ ਟੋਟਲ ਇਨਕਮ ਦੀ ਰਿਟਰਨਸ ਹੁੰਦੀਆਂ ਨੇ। ਹੁਣੇ ਜਿਵੇਂ ਕਿ ਤੁਸੀਂ ਕਿਹਾ ਕਿ ਇਹਦੀ ਡੇਟ ਐਕਸਟੈਂਡ ਹੋਈ ਸੀ, ਇਹ ਐਕਸਟੈਂਡ ਨਹੀਂ ਹੋਈ ਸੀ ਐਕਚੁਅਲੀ। ਇਹ ਡੇਟ 15 ਸਤੰਬਰ ਇਸ ਲਈ ਸੀ ਕਿਉਂਕਿ ਸਿਸਟਮਸ ਸਰਕਾਰ ਨੇ ਮੈਨੇਜ ਕਰਨੇ ਸੀ, ਫਾਰਮਾਂ ਨੂੰ ਸਿਸਟਮਾਈਜ਼ ਸਿਸਟਮ ਦੇ ਵਿੱਚ ਲੈ ਕੇ ਆਉਣਾ ਸੀ। ਉਹ ਸਿਸਟਮ 'ਚ ਲੈ ਕੇ ਆਉਣ ਲਈ ਸਰਕਾਰ ਨੂੰ ਵੀ ਟਾਈਮ ਚਾਹੀਦਾ ਸੀਗਾ ਕਿ ਅਸੀਂ ਇੱਕ ਸਿਸਟਮ ਬਣਾ ਦਈਏ ਤਾਂ ਕਿ 15 ਸਤੰਬਰ ਤੱਕ ਤੁਸੀਂ ਰਿਟਰਨ ਫਾਈਲ ਕਰ ਸਕੋ। ਅਸੀਂ ਤਾਂ 31 ਜੁਲਾਈ ਨੂੰ ਵੀ ਪਿਛਲੇ ਸਾਲਾਂ 'ਚ ਕਰਦੇ ਰਹੇ ਹਾਂ। 31 ਜੁਲਾਈ ਤੱਕ ਸਰਕਾਰ ਦੀ ਡਿਊਟੀ ਹੈ ਨਾਰਮਲੀ। 31 ਜੁਲਾਈ ਤੋਂ 15 ਸਤੰਬਰ ਤੱਕ ਸਰਕਾਰ ਨੇ ਇਹ ਟਾਈਮ ਲਿਆ ਕਿ ਅਸੀਂ ਸਿਸਟਮ ਬਣਾ ਲਈਏ, ਫਿਰ ਤੁਸੀਂ ਰਿਟਰਨ ਫਾਰਮ ਫਿਲ ਕਰਨ ਆਇਓ। ਇਹਨੂੰ ਨਾਮ ਦਿੱਤਾ ਗਿਆ ਕਿ ਅਸੀਂ ਤੁਹਾਡੇ ਲਈ ਐਕਸਟੈਂਡ ਕੀਤੀ ਹੈ। ਐਕਸਟੈਂਸ਼ਨ ਦਾ ਕੋਈ ਇਸ ਤਰ੍ਹਾਂ ਦਾ ਲੌਜਿਕ ਨਹੀਂ ਹੈਗਾ ਜੀ। ਜਿਹੜਾ ਵਿਆਜ ਪੈਂਦੇ ਨੇ, ਉਹ ਵੀ ਪੈ ਰਹੇ ਨੇ। ਅਸੀਂ ਪਿਛਲੇ ਕਈ ਦਿਨਾਂ ਤੋਂ ਜੂਝ ਰਹੇ ਹਾਂ ਜੀ। ਕੋਈ ਐਸਾ ਆਫਿਸ ਨਹੀਂ ਹੈਗਾ ਜਿਹਦਾ ਅਸੀਂ ਡੋਰ ਨੋਕ ਨਾ ਕੀਤਾ ਹੋਵੇ ਕਿ ਸਾਡੇ ਕੋਲ ਜਿਹੜੇ ਅਸੈਸੀਜ਼ ਆਉਂਦੇ ਨੇ, ਲੁਧਿਆਣੇ ਦੀ ਗੱਲ ਕਰੀਏ ਜਾਂ ਸਾਰੇ C category, C tier cities ਦੀ ਗੱਲ ਕਰੀਏ, ਇੰਡੀਵਿਜੂਅਲ ਕਲਾਇੰਟਸ ਨੇ। ਇੰਡੀਵਿਜੂਅਲ ਕਲਾਇੰਟਸ ਆਪਣੀ ਦੁਕਾਨ ਛੱਡ ਕੇ, ਸ਼ਟਰ ਸਿੱਟ ਕੇ ਹੀ ਆਉਂਦਾ। ਲਾਸਟ 15-20 ਦਿਨ, ਮਹੀਨੇ ਦੇ ਵਿੱਚ ਰਸ਼ ਹੁੰਦਾ, ਇਹ ਲਾਜ਼ਮੀ। ਆਪਾਂ ਕਿਸੇ ਨੂੰ ਕਾਰਪੋਰੇਟਸ ਨਹੀਂ ਹੈਗੇ ਜਿਨ੍ਹਾਂ ਨੂੰ ਆਪਾਂ ਸਮਝਾ ਸਕੀਏ ਕਿ ਤੁਸੀਂ ਜਿੱਦਣ ਫਾਰਮ ਆਏ ਉੱਦਣ ਆਓ। ਜਦੋਂ ਇਹ ਪੀਰੀਅਡ ਆਉਂਦਾ, ਉਹ 1-1.5 ਮਹੀਨੇ ਦੇ ਵਿੱਚ ਸਾਡਾ ਇਨਕਮ ਟੈਕਸ ਫਾਰਮ ਦੀ ਯੂਟਿਲਿਟੀਜ਼ ਦੇ ਵਿੱਚ ਕੋਈ ਨਾ ਕੋਈ ਚੇਂਜ ਆਉਂਦਾ। ਉਹ ਚੇਂਜ ਸੌਫਟਵੇਅਰਸ ਵਾਲਿਆਂ ਨੂੰ ਦਿੱਤਾ ਜਾਂਦਾ, ਸੌਫਟਵੇਅਰ ਕੰਪਨੀਜ਼ ਉਹਨੂੰ ਚੇਂਜ ਕਰਦੀਆਂ ਨੇ, ਫੇਰ ਲਾਈਵ ਕਰਦੀਆਂ ਨੇ। ਇਨਕਮ ਟੈਕਸ ਦੀ ਵੈਬਸਾਈਟ ਵੀ ਵਿੱਚੋਂ ਦੀ ਡਾਊਨ ਹੁੰਦੀ ਹੈ, ਉਹਨੂੰ 3-3 ਘੰਟੇ ਲਈ, 2-2 ਘੰਟੇ ਲਈ ਬੰਦ ਕੀਤਾ ਜਾਂਦਾ। ਤੁਸੀਂ ਹੈਰਾਨ ਹੋਵੋਗੇ, being a chartered accountant, there are so many hundreds of chartered accountant ਜਿਹੜੇ ਸਵੇਰੇ 3 ਵਜੇ ਉੱਠ ਕੇ ਕੰਮ ਕਰਦੇ ਨੇ, ਕਿਉਂਕਿ ਸਵੇਰੇ 3 ਵਜੇ ਥੋੜ੍ਹੀ ਜਿਹੀ ਸਪੀਡ ਜ਼ਿਆਦਾ ਹੁੰਦੀ ਹੈ, ਟ੍ਰੈਫਿਕ ਘੱਟ ਹੁੰਦਾ। ਕੱਲ੍ਹ ਕੀ ਹੋਇਆ, ਰਾਤ ਨੂੰ 1:30 ਵਜੇ ਫੋਨ ਆਇਆ, "ਸ਼ਰਮਾ ਜੀ, ਇਹ ਤਾਂ ਫਿਰ ਵੀ ਨਹੀਂ ਚੱਲ ਰਹੀ।" ਰਾਤ ਨੂੰ 3 ਵਜੇ ਡਾਊਨ ਟਾਈਮ ਸੀਗਾ 3 ਘੰਟੇ ਲਈ ਲਾਸਟ ਡੇਟ ਦੇ ਵਿੱਚ ਵੀ। ਮੈਂ honourable member CBDT IT, honourable member CBDT tax payer services, ਇਹਨਾਂ ਆਫਿਸਿਸ ਦੇ ਵਿੱਚ ਗੱਲ ਕੀਤੀ। ਉਹਨਾਂ ਦਾ ਕਹਿਣਾ ਸੀ ਜੀ ਵੀ ਸਾਡੀ ਇੱਕ ਕੈਪੈਸਿਟੀ ਹੈ ਤੇ ਥੋੜ੍ਹਾ ਜਿਹਾ ਇਹ ਪ੍ਰੋਬਲਮ ਆਉਣੀ ਹੈ ਲਾਜ਼ਮੀ ਨੇ। ਤਾਂ ਮੇਰਾ ਉਹਨਾਂ ਨੂੰ ਇਹ ਸੀਗਾ ਕਿ ਸਾਰੇ ਦੇਸ਼ ਦੇ ਇਲੈਕਸ਼ਨ ਇੱਕ ਦਿਨ 'ਚ ਹੋ ਜਾਂਦੇ ਨੇ, ਰੇਲਵੇਜ਼ ਦੇ ਵਿੱਚ ਕਰੋੜਾਂ ਦੀਆਂ ਟ੍ਰਾਂਜੈਕਸ਼ਨ ਰੋਜ਼ ਦੀਆਂ ਹੁੰਦੀਆਂ ਨੇ, ਏਅਰਲਾਈਨਸ ਕਰੋੜਾਂ ਦੀਆਂ ਟ੍ਰਾਂਜੈਕਸ਼ਨਸ ਡੇਲੀ, ਕਰੋੜਾਂ ਦਾ IT ਹੈ। ਸਾਡਾ IT system ਨਹੀਂ ਹੈਗਾ ਠੀਕ। ਅਸੀਂ ਥੋੜ੍ਹਾ ਜਿਹਾ ਇਤਿਹਾਸਿਕ ਪ੍ਰਿਸ਼ਠ ਭੂਮੀ ਜਾਈਏ ਤਾਂ 2015 ਦੇ ਵਿੱਚ ਵਿਸ਼ਾਲ ਗਰਗ ਵਰਸਸ ਯੂਨੀਅਨ ਆਫ ਇੰਡੀਆ, ਅਸੀਂ ਇੱਕ ਰਿਟ ਫਾਈਲ ਕੀਤੀ ਸੀਗੀ। ਰਿਟ ਦੇ ਵਿੱਚ Honourable Punjab and Haryana High Court ਨੇ ਇਹ ਫੈਸਲਾ ਦਿੱਤਾ ਸੀ ਕਿ ਸਾਲ ਦੇ ਸ਼ੁਰੂ ਹੋਣ ਦੇ ਸਾਰ ਹੀ ਤੁਸੀਂ ਇਨਕਮ ਟੈਕਸ ਦੇ ਫਾਰਮ ਰਿਲੀਜ਼ ਕਰ ਦਿਓ। ਸੀਬੀਡੀਟੀ ਦੁਆਰਾ, ਮਿਨਿਸਟਰੀ ਆਫ ਫਾਈਨਾਂਸ ਦੁਆਰਾ ਇਹ ਫਾਰਮ ਰਿਲੀਜ਼ ਕਰ ਦਿੱਤੇ ਗਏ, ਪਰ ਪੇਪਰ ਫਾਰਮ ਦੇ ਵਿੱਚ, ਜਿਹੜੀ ਕਿ ਇੱਕ ਤਰੀਕੇ ਨਾਲ Honourable Punjab and Haryana High Court ਦੇ ਆਰਡਰ ਦੀ ਉਲੰਘਣਾ ਸੀ। ਅਸੀਂ All India Federation of Chartered Accountants ਵੱਲੋਂ ਸੀਏ ਵਿਸ਼ਾਲ ਗਰਗ ਜੀ ਵੱਲੋਂ ਇਨੀਸ਼ੀਏਟਿਵ ਲਿਆ ਗਿਆ ਕਿ ਅਸੀਂ ਦੁਬਾਰਾ ਇੱਕ ਰਿਟ ਪਾਈ ਕਿ ਇਹ ਫਾਰਮ ਫਿਜ਼ੀਕਲ ਤੁਸੀਂ ਦੇ ਦਿੱਤੇ, ਜਦੋਂ ਤੱਕ ਇਹਦਾ XML ਨਹੀਂ ਆਂਦਾ ਤਾਂ ਸੌਫਟਵੇਅਰ ਕੰਪਨੀਜ਼ ਇਹਦਾ ਫਾਰਮ ਬਣਾ ਕੇ ਸਾਨੂੰ ਨਹੀਂ ਦੇਣਗੀਆਂ, ਤੇ ਫਾਰਮ ਤਾਂ ਸੌਫਟਵੇਅਰ ਦੇ ਵਿੱਚ ਰਿਟਰਨ ਜਾਣੀ ਹੈ, ਤਾਂ ਉਹਦਾ ਤਾਂ ਪੋਸੀਬਿਲਿਟੀ ਰਿਟਰਨ ਦੀ ਫੇਰ ਨਹੀਂ ਹੈਗੀ। ਉਹ ਕੇਸ ਵੀ ਸਾਡਾ ਪਿਛਲੇ 5-6 ਸਾਲਾਂ ਤੋਂ ਲਗਾਤਾਰ ਚੱਲ ਰਿਹਾ। ਅਸੀਂ ਆਪਣਾ ਪੂਰਾ ਜ਼ੋਰ ਲਗਾ ਰਹੇ ਹਾਂ, ਜਿਹਦੀ ਅਗਲੀ ਡੇਟ 19 ਸਤੰਬਰ 2025 ਹੈ। ਸਾਡੀ ਤਾਂ ਇੱਕੋ ਹੀ ਬੇਨਤੀ ਸੀ ਕਿ ਜਦੋਂ ਪਰਸਨ ਆਵੇ, 15 ਸਤੰਬਰ ਲਾਸਟ ਡੇਟ ਹੈ, ਤਾਂ 15 ਸਤੰਬਰ ਨੂੰ ਤਾਂ ਮਲਾਈ ਤਰ੍ਹਾਂ ਚੱਲਣਾ ਚਾਹੀਦਾ ਪੋਰਟਲ। ਕੋਈ ਇਹ ਨਹੀਂ ਕਹਿ ਸਕਦਾ ਕਿ ਜੇ 15 ਤਰੀਕ ਲਾਸਟ ਡੇਟ ਹੈ, ਜੇ 31 ਮਾਰਚ ਲਾਸਟ ਡੇਟ ਹੋਵੇ ਕਾਰਪੋਰੇਸ਼ਨ ਦੇ ਵਿੱਚ ਟੈਕਸ ਜਮ੍ਹਾਂ ਕਰਾਉਣ ਦੀ, ਤਾਂ ਕੀ ਕਾਰਪੋਰੇਸ਼ਨ ਨੇ ਕਹਿ ਸਕਦੀ ਹੈ ਕਿ ਮੇਰਾ ਤਾਂ ਪੋਰਟਲ ਨਹੀਂ ਚੱਲਦਾ, ਤੁਸੀਂ ਲੇਟ ਆਏ ਆ? ਅਸੀਂ ਤਾਂ ਟੈਕਸ ਮੰਗ ਨਹੀਂ ਰਹੇ, ਅਸੀਂ ਤਾਂ ਦੇ ਰਹੇ ਹਾਂ। ਕੱਲ੍ਹ ਤੋਂ ਪਿਛਲੇ 4 ਦਿਨਾਂ ਤੋਂ ਇਹ ਪ੍ਰੋਬਲਮ ਆ ਰਹੀ ਕਿ ਟੈਕਸ ਨਹੀਂ ਜਮ੍ਹਾਂ ਹੋ ਰਹੇ। ਜਿਹੜਾ ਸਿਸਟਮ ਪੇਮੈਂਟ ਦਾ ਹੈ ਕਿ ਤੁਸੀਂ UPI ਤੋਂ ਪੇਮੈਂਟ ਕੀਤੀ, ਫੈਸਿਲਿਟੀਜ਼ ਬਹੁਤ ਕੀਤੀਆਂ। ਦੇਖੋ, ਜਿਹੜੀ ਸ਼ਲਾਘਾਯੋਗ ਗੱਲ ਅਸੀਂ ਉਹ ਵੀ ਕਰਾਂਗੇ। ਇਨਕਮ ਟੈਕਸ ਦੀ ਤੁਸੀਂ ਰਿਟਰਨ ਕਰੋ, OTP fill ਕਰੋ, ਤੁਹਾਡੀ ਫਟਾਫਟ ਪ੍ਰੋਸੈਸ ਹੋ ਕੇ ਤੁਹਾਡੇ ਖਾਤੇ 'ਚ ਕ੍ਰੈਡਿਟ ਆ ਜਾਂਦਾ। ਜਿਹੜੇ ਸ਼ਲਾਘਾਯੋਗ ਕਦਮ ਨੇ ਉਹ ਬਹੁਤ ਵਧੀਆ ਨੇ, ਜਿੱਥੇ ਸਿੰਪਲੀਫਿਕੇਸ਼ਨ ਟੈਕਸ ਦੀ ਹੋ ਰਹੀ ਹੈ ਉਹ ਠੀਕ ਹੈ, ਪਰ ਇੱਕ ਕਾਮਨ ਮੈਨ ਨੂੰ ਅਸੀਂ ਕਿੱਦਾਂ ਸਮਝਾ ਸਕਦੇ ਹਾਂ ਕਿ ਤੁਸੀਂ 15 ਤਰੀਕ ਨੂੰ ਆਏ ਆ, ਇਸ ਲਈ ਤੁਹਾਡੀ ਰਿਟਰਨ ਨਹੀਂ ਹੋ ਰਹੀ? ਕਿਉਂਕਿ ਜੇ 15 ਤਰੀਕ ਲਾਸਟ ਹੈ ਤਾਂ 15 ਤਰੀਕ 12 ਵਜੇ ਤੱਕ ਆਰਾਮ ਨਾਲ ਚੱਲਣਾ ਚਾਹੀਦਾ ਪੋਰਟਲ, ਕੋਈ ਵੀ ਆਵੇ, ਸਾਡਾ ਅਧਿਕਾਰ ਹੈ।
ਬਿਲਕੁਲ, ਇਹ ਅਧਿਕਾਰ ਹੈ ਹਰੇਕ ਵਿਅਕਤੀ ਦਾ ਕਿ ਜੇਕਰ ਕੋਈ ਡੈਡਲਾਈਨ ਦਿੱਤੀ ਹੈ ਤਾਂ ਉਹ ਉਸ ਡੈਡਲਾਈਨ ਦੇ ਲਾਸਟ ਮਿੰਟ ਤੱਕ ਜਿਹੜੇ ਕੀ ਆ ਆਪਣਾ ਸੁਵਿਧਾ ਉਹ ਲੈ ਸਕਦਾ।
ਹਾਂਜੀ, ਔਰ ਇਹਦੇ ਵਿੱਚ ਕੋਈ ਅਲਟਰਨੇਟ ਨਹੀਂ ਹੈ ਕਿ ਮੈਂ ਤੁਹਾਨੂੰ ਮੈਨੂਅਲ ਰਿਟਰਨ ਦੇ ਦੇਵਾਂ।
ਤੁਸੀਂ ਨਾ ਇੱਕ ਨਾਲ ਯਾਰ ਦੇਖੋ, ਆ ਪੋਰਟਲ ਵੱਲ ਨੂੰ ਨਿਗਾਹ ਕਰੋ ਜੀ, ਆਹ ਪੋਰਟਲ ਚੱਲਦਾ ਪਿਆ ਇਨਕਮ ਟੈਕਸ ਦਾ, ਆਹ ਗੋਲਾ ਹੀ ਘੁੰਮੀ ਜਾਂਦਾ ਲੋਡਿੰਗ ਦਾ। ਇਹ ਪਿਛਲੇ ਘੱਟੋ ਘੱਟ 10 ਦਿਨ ਹੋ ਗਏ, ਮੈਨੂੰ ਇਹ ਨਹੀਂ ਸਮਝ ਆ ਰਹੀ ਕਿ return submission micro and small unit ਨੇ ਕਰਨੀ ਹੈ, ਜਿਹਦੀ 15 ਸਤੰਬਰ ਦੀ ਡੇਟ ਬਣਦੀ ਹੈ। ਜਿੱਦਾਂ ਰਾਜੀਵ ਜੀ ਨੇ ਕਿਹਾ, ਉਹਨੇ ਆਪਣਾ ਸ਼ਟਰ ਬੰਦ ਕਰਕੇ, ਧੰਦਾ ਪਾਣੀ ਰੋਕ ਕੇ ਰਿਟਰਨ ਸਬਮਿਟ, ਉਹਨੇ ਕੰਪਲਾਇੰਸ ਕਰਨ ਆਉਣਾ ਹੈ, ਹਿੰਦੁਸਤਾਨ ਦੀ ਤਰੱਕੀ 'ਚ ਭਾਗੀਦਾਰ ਬਣਨ ਆਉਣਾ ਹੈਗਾ। ਜੇ ਮੈਨੂੰ ਪਤਾ ਉਹ ਭਾਗੀਦਾਰ ਬਣਨ ਆ ਰਿਹਾ, ਕੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਜਿਸ ਪੋਰਟਲ ਦੇ ਥਰੂ ਉਹਨੇ ਕੰਮ ਟੈਕਸ ਜਮ੍ਹਾਂ ਕਰਨਾ, ਉਹ ਪ੍ਰੋਪਰ ਉਹਨੂੰ ਅਸੀਂ ਬਣਦਾ ਦਈਏ?
ਬਿਲਕੁਲ ਜੀ।
ਮੈਨੂੰ ਇੰਨੀ ਹੈਰਾਨੀ ਹੋ ਰਹੀ ਹੈ, ਚਾਹੇ ਉਹ ਚਾਰਟਰਡ ਅਕਾਊਂਟੈਂਟ ਹੈ, ਚਾਹੇ ਉਹ ਐਡਵੋਕੇਟ ਸਾਹਿਬ ਹੈ, ਚਾਹੇ ਕੋਈ ਵੀ ਲੌਬੀ ਸਾਡੀ, ਕੰਪਨੀ ਸੈਕਟਰੀ, ਕੋਸਟ ਅਕਾਊਂਟ, ਰਿਟਰਨਾਂ ਸਾਰੇ ਭਰਨ ਲੱਗੇ ਹੋਊਗੇ ਇਸ ਟਾਈਮ। ਸਵੇਰ ਨੂੰ ਬੰਦਾ ਆਪਣੀ ਸੀਟ ਤੇ ਬਹਿੰਦਾ, ਰਾਤ ਤੱਕ ਆਹ ਗੋਲੇ ਹੀ ਘੁੰਮਦਾ ਦਿਖੀ ਜਾਂਦਾ। ਦਿਖਾਓ ਜੀ ਦੁਬਾਰਾ, ਇਹ ਗੋਲੇ ਹੀ ਘੁੰਮੀ ਜਾਣਾ ਹੈਗਾ। ਜਿਹੜਾ ਟੈਕਸ ਜਮ੍ਹਾਂ ਕਰਨਾ ਚਾਹੁੰਦਾ ਉਹਦਾ ਟੈਕਸ ਨਹੀਂ ਜਮ੍ਹਾਂ ਹੁੰਦਾ, ਜਿਹੜਾ ਰਿਟਰਨ ਜਮ੍ਹਾਂ ਕਰਨਾ ਚਾਹੁੰਦਾ ਉਹ ਰਿਟਰਨ ਨਹੀਂ ਜਮ੍ਹਾਂ ਹੁੰਦੀ। ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਸਾਨੂੰ ਇਸ ਸਿਸਟਮ ਦਾ ਪ੍ਰੋਪਰ ਦੇ ਦੇਣ? ਇਨਫੋਸਿਸ ਕੋਲੇ ਸਾਡਾ ਸਿਸਟਮ ਹੈ, ਕਰੋੜਾਂ ਰੁਪਇਆ ਖਰਚ ਕਰਕੇ। ਮੈਂ ਤਾਰੀਫ ਕਰੂੰਗਾ, ਚਲੋ ਰਿਫੰਡ ਪ੍ਰੋਸੈਸ ਹੁੰਦਾ, ਨਾਲ ਦੀ ਨਾਲ ਖਾਤਿਆਂ 'ਚ ਆ ਕੇ ਹੁੰਦਾ। 10 ਦਿਨ ਹੋ ਗਏ ਘੱਟੋ ਘੱਟ, ਹਰ ਪ੍ਰੋਫੈਸ਼ਨਲ ਬੰਦਾ ਜਿੱਥੇ ਵੀ ਬੈਠਾ ਪੂਰੇ ਹਿੰਦੁਸਤਾਨ 'ਚ, ਉਹ ਆਪਣੇ ਕੰਪਲਾਇੰਸ ਕਰਨ ਲਈ ਇੱਕ ਜਿਹੜੀ ਸਰਕਾਰੀ ਮੈਂ ਮੰਨਦਾ ਵੀ ਨੇਸ਼ਨ ਲਈ ਸਾਡੀ ਜ਼ਿੰਮੇਵਾਰੀ ਸਾਰਿਆਂ ਦੀ ਬਣਦੀ ਹੈ, ਕੰਪਲਾਈ ਕਰਨਾ ਚਾਹੁੰਦਾ, ਪੋਰਟਲ ਤਾਂ ਦੇ ਦਿਓ। ਨਾ ਉਹ ਰੋਟੀ ਖਾਣ ਜੋਗਾ ਵਪਾਰੀ, ਨਾ ਪ੍ਰੋਫੈਸ਼ਨਲ ਰੋਟੀ ਖਾਣ ਜੋਗਾ, ਉਹਨੂੰ ਇੰਨਾ ਕੁ ਉਲਝਾ ਕੇ ਰੱਖ ਲਿਆ। ਟੈਕਸ ਜਮ੍ਹਾਂ ਕਰਾਓ, ਗੋਲਾ, ਰਿਟਰਨ ਜਮ੍ਹਾਂ ਕਰਾਉਣ ਜਾ ਰਹੇ ਹੋ, ਗੋਲਾ। ਵੀ ਸਾਡੀ ਗਲਤੀ ਕੀ ਹੈਗੀ ਹੈ?
ਮੈਂ ਸਰਕਾਰ ਨੂੰ ਇਹ ਪੁਰਜੋਰ ਗੁਜ਼ਾਰਿਸ਼ ਕਰਨਾ ਚਾਹੁੰਦਾ ਹੈ ਵੀ ਤੁਸੀਂ ਸਾਡੇ ਤਰ੍ਹਾਂ 15 ਸਤੰਬਰ ਤੋਂ ਬਾਅਦ ਜਿਹੜਾ ਅਸੈਸੀ ਹੈ ਉਹ ਪੈਨਲਟੀ ਭਰੇ, ਤੇ ਤੁਹਾਡੇ ਤੇ ਪੈਨਲਟੀ ਕਿਉਂ ਨਾ ਲੱਗੇ ਜੀ ਫਿਰ? ਜੇ ਤੁਸੀਂ ਸਾਨੂੰ ਇਹ ਸੌਫਟਵੇਅਰ ਸਾਨੂੰ ਪ੍ਰੋਪਰ ਪ੍ਰੋਵਾਈਡ ਕਰਕੇ ਨਹੀਂ ਦੇ ਸਕਦੇ, ਵਪਾਰੀ ਪੈਨਲਟੀ ਫਿਰ ਕਿਉਂ ਭਰੇਗਾ ਜੀ? ਜ਼ਿੰਮੇਵਾਰੀ ਕਿਹਦੀ ਹੈਗੀ ਹੈ? ਜੇ ਇਹੀ ਸਮੂਥ ਚੱਲਦਾ ਹੋਵੇ ਤਾਂ ਸਾਰੀਆਂ ਕੰਪਲਾਈਂਸ, ਲਾਸਟ ਈਅਰ ਜੇ 7.5 8 ਕਰੋੜ ਰਿਟਰਨ ਭਰੀ, ਅਸੀਂ ਤਾਂ ਚਾਹੁੰਦੇ ਹਾਂ ਅਸੀਂ ਨੇਸ਼ਨ ਦੀ ਇੱਕ ਪ੍ਰਾਈਵੇਟ ਇੱਕ ਤੌਰ ਤੇ ਕਹਿ ਸਕਦੇ ਹੋਈਏ ਕਿ ਅਸੀਂ ਭਾਗੀਦਾਰ ਬਣਦੇ ਹੋਏ ਇਸ ਡਿਵੈਲਪਮੈਂਟ ਹਿੰਦੁਸਤਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੁੰਦੇ ਹਾਂ।
ਸਰ, ਕੀ ਲੱਗਦਾ ਵੀ ਜਿਸ ਤਰੀਕੇ ਨਾਲ ਸਰਕਾਰ ਹਮੇਸ਼ਾ ਕਹਿੰਦੀ ਹੈ ਵੀ ਇਨਕਮ ਟੈਕਸ ਫਾਈਲ ਕਰੋ, ਉਸ ਦਾ ਜਿਸ ਦੇ ਨਾਲ ਦੇਸ਼ ਦਾ ਫਾਇਦਾ ਹੋਏਗਾ, ਪਰ ਜਦੋਂ ਇਸ ਤਰੀਕੇ ਨਾਲ ਪੋਰਟਲ ਚੱਲਦਾ ਹੀ ਨਹੀਂ ਹੈਗਾ। ਜੇਕਰ ਗੱਲ ਕਰੀਏ ਅੰਕੜਿਆਂ ਦੀ ਤਾਂ ਐਕਸਪੈਕਟਡ ਕੀਤੇ ਜਾ ਰਹੇ ਸੀ ਕਿ 8 ਕਰੋੜ ਜਿਹੜੀਆਂ ਨੇ ਇਨਕਮ ਟੈਕਸ ਫਾਈਲ ਹੋਣਗੀਆਂ, ਪਰ ਜਿਸ ਤਰੀਕੇ ਨਾਲ ਪੋਰਟਲ ਚੱਲਦਾ ਮੈਨੂੰ ਲੱਗਦਾ 7 ਕਰੋੜ ਵੀ ਨਹੀਂ ਪਾਰ ਕਰੇਗਾ ਇਹ।
ਮੈਨੂੰ ਹੁਣੇ ਹੁਣੇ ਕਿਸੇ ਨੇ WhatsApp ਤੇ ਮੈਸੇਜ ਆਇਆ, ਕਹਿੰਦੇ ਵੀ 7 ਕਰੋੜ ਰਿਟਰਨ ਹੁਣ ਤੱਕ ਫਾਈਲ ਹੋ ਗਿਆ। ਮੈਨੂੰ ਨਹੀਂ ਸਮਝ ਆਇਆ। ਚਲੋ ਇੱਕ ਆਫੀਸ਼ੀਅਲ ਕੋਈ ਡਾਟਾ ਆਇਆ ਜਾਂ ਅਨਆਫੀਸ਼ੀਅਲ, ਮੈਨੂੰ ਨਹੀਂ ਪਤਾ ਉਹ ਕੀ ਹੈਗਾ, ਬਟ ਬਾਈ ਐਨੀ ਮੀਨਸ ਮੈਨੂੰ ਇੱਕ ਗੱਲ ਪਤਾ ਹੈ ਕਿ ਬੀਇੰਗ ਹਿੰਦੁਸਤਾਨੀ ਮੇਰਾ ਇੱਕ ਹੱਕ ਬਣਦਾ, ਮੇਰਾ ਇੱਕ ਰਾਈਟ ਹੈਗਾ, ਜੇ ਮੇਰੀ ਕੋਈ ਡੈਡਲਾਈਨ ਇੱਕ ਪਾਰਟਿਕੂਲਰ ਪ੍ਰਿਸਕ੍ਰਾਈਬ ਕੀਤੀ ਗਈ ਹੈ, ਉਦੋਂ ਤੱਕ ਦੀ ਸਰਵਿਸ ਮੈਨੂੰ ਮਿਲੇ, ਮੈਂ ਕੰਪਲਾਈਂਸ ਕਰਾਂ। ਹੈਰਾਨੀ ਇਸ ਗੱਲ ਦੀ ਹੈ ਕਿ ਉੱਤੇ ਬੈਠੇ ਜਿੰਨੀਆਂ ਵੀ ਅਥਾਰਟੀਜ਼ ਬੈਠੀਆਂ, ਕਿ ਉਹਨਾਂ ਨੂੰ ਪਤਾ ਨਹੀਂ ਚੱਲਦਾ ਪਿਆ। ਮੈਂ ਕਿਹਾ ਮੋਰ ਦੈਨ 3 3,500 ਤੋਂ ਉੱਤੇ ਕਹਿੰਦੇ ਉਹ ਆਲਰੇਡੀ ਟਵੀਟ ਜਾਂ ਕੁਝ ਮੈਸੇਜਸ ਜਾ ਚੁੱਕੇ ਹੈਗੇ ਆ, ਪਰ ਹਜੇ ਤੱਕ ਕੋਈ ਵੀ ਇੱਕ ਵੀ ਐਸੀ ਇਨਫੋਰਮੇਸ਼ਨ ਨਹੀਂ ਲੱਗੀ ਹੈ ਵੀ ਕੋਈ ਗੱਲ ਨਹੀਂ, ਅਸੀਂ ਪੋਰਟਲ ਨੂੰ ਸਮੂਥ ਕਰਦੇ ਹੈਗੇ। ਸਰਕਾਰ ਨੂੰ ਇਹ ਚਾਹੀਦਾ ਹੈ ਵੀ ਜੇ ਤੁਹਾਡੇ ਕੋਲ ਇਹ ਰਸ਼ ਮੈਨੇਜ ਨਹੀਂ ਹੋ ਰਿਹਾ ਹੈਗਾ ਤਾਂ ਸੂਓ ਮੋਟੋ ਆਪਣੀ ਕਾਲ ਲੈਂਦੇ ਹੋਏ ਇੱਕ ਐਕਸਟੈਂਸ਼ਨ ਪਾਓ। ਇਹ ਐਕਸਟੈਂਸ਼ਨ ਦੀ ਕਾਲ ਸਾਡੇ ਵੱਲੋਂ ਨਹੀਂ ਕਿ ਅਸੀਂ ਪ੍ਰੋਫੈਸ਼ਨਲ ਕਹੀ ਵੀ ਐਕਸਟੈਂਸ਼ਨ ਹੋਣੀ ਚਾਹੀਦੀ ਹੈ। ਵਪਾਰੀ ਵਰਗ ਦਾ ਸੋਚੋ, ਜਿਹੜਾ ਬੰਦਾ ਰੋਜ਼ ਦੀ ਮਿਹਨਤ ਕਰਕੇ, ਹੁਣ ਮੈਂ punjab 'ਚ ਇਸ ਟਾਈਮ ਬੈਠਾ ਹੈਗਾ, punjab, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰਾਖੰਡ, ਪਤਾ ਨਹੀਂ ਨਾਰਥ ਦੇ ਕਿਹੜੇ ਕਿਹੜੇ ਇਲਾਕੇ 'ਚ ਇੰਨੀ ਜ਼ਬਰਦਸਤ ਬਾੜ੍ਹ ਆਈ। ਲੋਕਾਂ ਨੇ ਆਪਣੇ ਧੰਦੇ ਬਿਜ਼ਨਸ ਮੈਨੇਜ ਕਰਦੇ ਹੋਏ ਆਪਣਾ ਟਾਈਮ ਸਾਰਿਆ, ਠੀਕ ਹੈ। ਕੰਪਲਾਈਂਸ ਵੀ ਕਰਨੀ ਬਹੁਤ ਜ਼ਰੂਰੀ ਹੈਗੀ ਹੈ। ਕਿ ਇਹ ਇਹਨਾਂ ਦੀ ਡਿਊਟੀ ਨਹੀਂ ਬਣਦੀ ਹੈਗੀ ਵੀ ਡੇਟ ਨੂੰ ਦੇਖੀਏ ਵੀ ਜਿਹੜੀ 15 ਸਤੰਬਰ ਦਿੱਤੀ ਹੈ, ਜੇ ਪੋਰਟਲ ਸਾਡਾ ਨਹੀਂ ਚੱਲ ਪਾ ਰਿਹਾ, ਇੱਕ ਹਿਊਮੈਨੀਟੇਰੀਅਨ ਬੇਸ ਦੇ ਉੱਤੇ ਵੀ ਕੰਪਲਾਈਂਸ ਨੂੰ ਅਸੀਂ ਈਜ਼ੀ ਕਰਦੇ ਹੋਏ ਆਪਾਂ ਡੇਟ ਥੋੜ੍ਹੀ ਅੱਗੇ ਨੂੰ ਲੈ ਜਾਂਦੇ ਹੈਗੇ। ਜੇ ਡੇਟ ਨਹੀਂ ਅੱਗੇ ਲੈ ਕੇ ਜਾਣੀ ਤਾਂ ਪੈਨਲਟੀ ਨੂੰ ਥੋੜ੍ਹਾ ਈਜ਼ੀ ਕਰ ਲੈਂਦੇ, ਕਿਸੇ ਪਾਸੇ ਦਾ ਸੌਖ ਹੋਣੀ ਚਾਹੀਦੀ ਹੈਗੀ ਹੈ। ਸਾਡੀ ਟੈਕਸ ਆਡਿਟ ਦੀ ਜਿਹੜੀ ਡੇਟ ਹੈ, ਜਿਨ੍ਹਾਂ ਦੀ ਟਰਨਓਵਰ ਟੈਕਸ ਆਡਿਟ ਦੀ ਫਿਲਟਰ ਚ ਆਉਂਦੀ ਹੈ, ਉਹ 30 ਸਤੰਬਰ ਹੈ। ਸਾਨੂੰ ਹਜੇ ਤੱਕ ਇਹੀ ਨਹੀਂ ਪਤਾ, 15 ਸਤੰਬਰ ਇੰਡੀਵਿਜੂਅਲ ਰਿਟਰਨ ਦੀ ਡੇਟ ਹੈਗੀ ਹੈ, ਟੈਕਸ ਆਡਿਟ 30 ਸਤੰਬਰ ਦੀ ਡੇਟ ਹੈਗੀ ਹੈ। ਸਾਨੂੰ ਉਹਦੇ ਬਾਰੇ ਵੀ ਕਿਸੇ ਨੂੰ ਕੋਈ ਕਲੈਰਿਟੀ ਨਹੀਂ ਹੈ ਵੀ ਉਹਦੀ ਡੇਟ ਕੀ ਹੈਗੀ। ਇਹ ਪ੍ਰੀ ਹੈਂਡ ਦੱਸੋ।
ਵੀ ਇਹ ਚੀਜ਼ਾਂ ਪਰਦੇ 'ਚ ਰੱਖੀਆਂ ਜਾਂਦੀਆਂ ਨੇ, ਵੀ ਪ੍ਰੋਪਰਲੀ ਡਿਸਕ੍ਰਾਈਬ ਨਹੀਂ ਕੀਤੀਆਂ ਜਾਂਦੀਆਂ, ਪਹਿਲਾਂ ਉਸਦੀ ਨੋਟੀਫਿਕੇਸ਼ਨ ਨਹੀਂ ਆਉਂਦੀ। ਦੇਖਿਆ ਵੀ ਤਕਰੀਬਨ ਮੇਬੀ 6 ਤੋਂ 7 ਸਲੈਬਸ ਨੇ ਜਿਹਦੇ ਵਿੱਚ ਇਨਕਮ ਟੈਕਸ ਜਿਹੜੀ ਕੀ ਹੈ ਫਾਈਲ ਕਰਦੇ ਨੇ ਇਹ।
ਮੈਂ ਇਹਦੇ ਵਿੱਚ ਬਿਲਕੁਲ ਸ਼ਰਮਾ ਜੀ ਦੇ ਗੱਲਾਂ ਨਾਲ ਬਿਲਕੁਲ ਸਹਿਮਤ ਹਾਂ। ਅਸੀਂ ਡਿਸਟ੍ਰਿਕਟ ਟੈਕਸੇਸ਼ਨ ਬਾਰ ਐਸੋਸੀਏਸ਼ਨ ਲੁਧਿਆਣਾ ਵੱਲੋਂ ਜੁਲਾਈ 16 2021 ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਅਸੀਂ ਦੱਸਿਆ ਕਿ ਜਿਹੜਾ ਤੁਹਾਡਾ ਇਨਕਮ ਟੈਕਸ ਦਾ ਪੋਰਟਲ ਹੈ ਇਹ ਕੰਮ ਨਹੀਂ ਕਰ ਰਿਹਾ, ਅਸੀਂ ਟੈਕਸ ਆਡਿਟ ਤੇ ਰਿਟਰਨਸ ਨਹੀਂ ਫਾਈਲ ਕਰ ਪਾ ਰਹੇ। ਉਹਦਾ ਹੈਡਿੰਗ ਇੱਕ ਜਗ੍ਹਾ ਤੇ ਮੈਨੂੰ ਨਿਊਜ਼ ਦਾ ਯਾਦ ਆਉਂਦਾ ਕਿ 4700 ਕਰੋੜ ਰੁਪਏ ਦਾ ਸਫੇਦ ਹਾਥੀ।
ਜਿਹੜਾ ਇਨਕਮ ਟੈਕਸ ਦਾ ਪੋਰਟਲ ਕੰਪਨੀ ਨੂੰ ਦਿੱਤਾ ਹੋਇਆ, ਜਿਹੜੀ ਕੰਪਨੀ ਨੂੰ, ਉਹਦੀ ਇਹ ਗਲਤੀ ਹੈ ਕਿ ਮੇਰੀ ਰਿਟਰਨ ਉੱਥੇ ਨਹੀਂ ਜਾ ਰਹੀ ਹੈ, ਗੋਲਾ ਘੁੰਮਦਾ, ਉਹਦੀ ਗਲਤੀ ਹੈ ਪਹਿਲੀ ਗੱਲ।
ਹੂੰ ਬਿਲਕੁਲ ਬਿਲਕੁਲ ਜੀ।
ਤੁਸੀਂ ਰਿਟਰਨ ਭਰਨ ਆਏ ਹੋ, ਤੁਹਾਡੀ ਰਿਟਰਨ ਨਹੀਂ ਭਰੀ ਜਾ ਰਹੀ, ਤੁਸੀਂ 5000 ਰੁਪਏ ਸਰਕਾਰ ਨੂੰ ਦੇਣਾ, ਬਸ ਆਹ ਬੈਲੈਂਸ ਨਹੀਂ ਸਮਝ ਆ ਰਿਹਾ।
ਹੂੰ
ਉਸ ਕੰਪਨੀ ਤੋਂ ਕੀ ਲਿਆ ਜਾ ਰਿਹਾ? ਜੇ 8 ਕਰੋੜ ਲਾਸਟ ਸੀ ਤਾਂ ਸਾਨੂੰ 16 ਕਰੋੜ ਲਈ ਤਿਆਰ ਹੋਣਾ ਚਾਹੀਦਾ। ਇੱਕ ਪਾਸੇ ਤਾਂ ਅਸੀਂ ਕਹਿੰਦੇ ਟੈਕਸ ਬੇਸ ਵਧਾਉਣਾ, Chartered accountants are partners in nation building.
ਹੂੰ
ਮੈਂ ਕਹਾਂਗਾ ਵੀ ਫੈਮਿਲੀ ਵਿੱਚ ਜਿਹਦੀ ਵੀ ਇਨਕਮ ਉਹਨੂੰ ਰਿਟਰਨ ਭਰਨੀ ਚਾਹੀਦੀ ਹੈ। ਕਿਸ ਮੂੰਹ ਨਾਲ ਕਹੀਏ ਵੀ ਤੁਹਾਡੀ ਤਾਂ ਖੁਦ ਨਹੀਂ ਭਰੀ ਜਾ ਰਹੀ, ਅਗਲੇ ਦੀ ਕਿੱਦਾਂ ਭਰਾਂਗੇ ਜੀ?
ਬਿਲਕੁਲ।
ਦੂਸਰੀ ਗੱਲ, ਗਲਤੀ ਪੋਰਟਲ ਦੀ ਹੈ, ਲੇਟ ਫੀਸ ਟੈਕਸ ਪੇਅਰ ਨੇ ਦੇਣੀ ਹੈ।
ਹੂੰ ਹੂੰ ਜੇਕਰ ਗੱਲ ਕਰੀਏ ਲੇਟ ਫੀਸ ਤਾਂ ਉਹ ਵੀ 5000 ਰੁਪਏ ਤੋਂ ਸ਼ੁਰੂਆਤ ਹੋ ਰਹੀ ਹੈ ਜਿਹਦੀ ਇਨਕਮ 5 ਲੱਖ ਤੋਂ ਵੱਧ ਹੈ। ਕਿ ਇਸ ਤਰੀਕੇ ਨਾਲ ਸਲੈਬ ਜਿਹੜੀ ਕਿ ਕ੍ਰੀਏਟ ਕੀਤੀ ਗਈ, ਗਲਤੀ ਤੁਹਾਡੀ, ਭਰੇ ਵੀ ਟੈਕਸ ਪੇਅਰ ਤੇ ਫਾਇਦਾ ਫੇਰ ਤੁਹਾਨੂੰ ਹੀ ਹੋਵੇ।
ਮੈਂ ਤਾਂ ਕਹਾਂਗਾ ਕਿ ਕੇਂਦਰ ਸਰਕਾਰ ਇਹ 'ਤੇ ਵਾਈਟ ਪੇਪਰ ਲੈ ਕੇ ਆਵੇ।
ਹੂੰ
ਇਹ ਸਵਾਲ ਕਿਤੇ ਨਾ ਕਿਤੇ ਪਾਰਲੀਮੈਂਟ 'ਚ ਉੱਠਣਾ ਚਾਹੀਦਾ ਕਿ ਕਿਹੜੀ ਕੰਪਨੀ ਹੈ, ਉਹਨੂੰ ਕਿੰਨੇ ਪੈਸੇ ਦਿੱਤੇ ਗਏ, ਕਿੰਨੇ ਗਲਿਚਿਜ਼ ਆਏ। ਕੰਪਿਊਟਰ ਇੱਕ ਇੱਦਾਂ ਦੀ ਚੀਜ਼ ਹੈ, ਇਹਦੇ ਵਿੱਚ ਇੱਕ ਲੌਗ ਮੇਨਟੇਨ ਹੁੰਦਾ ਕਿ ਮੈਨੂੰ ਇਹਨੇ ਅਸੈਸ ਕੀਤਾ ਅਤੇ ਮੇਰਾ ਦਰਵਾਜ਼ਾ ਨਹੀਂ ਓਪਨ ਹੋਇਆ, ਮੈਂ ਲੌਗਇਨ ਨਹੀਂ ਹੋਇਆ, ਕਿੰਨੇ ਲੱਖ ਲੌਗਇਨਸ ਫੇਲ ਹੋਏ, ਕਿੰਨੇ ਲੱਖ ਇਨਕਮ ਟੈਕਸ 'ਤੇ ਬੈਂਕਿੰਗ ਦੇ ਪੋਰਟਲ ਦੇ ਵਿੱਚ ਪ੍ਰੋਬਲਮ ਆਈ, ਉਹਦੀ ਇੱਕ ਰਿਪੋਰਟ ਤਿਆਰ ਕੀਤੀ ਜਾਣੀ ਚਾਹੀਦੀ ਹੈ।
ਹੂੰ ਨਹੀਂ ਓਪਨ ਹੈ, ਬਿਲਕੁਲ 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 ਜੀ। ਹੂੰ
ਉਹਦਾ ਕੰਪੈਰੀਜ਼ਨ ਕੀਤਾ ਜਾਣਾ, ਜਿਹੜਾ ਕੰਟਰੈਕਟ ਪਬਲਿਕ ਦੇ ਪੈਸਿਆਂ ਨਾਲ ਉਸ ਕੰਪਨੀ ਨੂੰ ਦਿੱਤਾ ਗਿਆ ਸੀ, ਉਹਦੇ ਵਿੱਚ ਕੀ ਟੋਲਰੈਂਸ ਦੀ ਰੇਸ਼ੋ ਸੀਗੀ।
ਹੂੰ
ਜਿਹੜੇ ਬੰਦੇ ਇਨਕਮ ਟੈਕਸ ਦੀ ਰਿਟਰਨ ਦੇ ਇਸ ਪੋਰਟਲ ਤੋਂ ਪਰੇਸ਼ਾਨ ਹੋ ਕੇ ਰਿਟਰਨ ਨਹੀਂ ਭਰਨਗੇ, ਵੀ ਮੇਰਾ ਤਾਂ ਵੀਜ਼ਾ ਲੱਗ ਜਾਣਾ, ਅਗਲੇ ਸਾਲ ਆਪਾਂ ਚਲੇ ਜਾਣਾ, ਉਹਦਾ ਕੀ ਕਰੋਗੇ ਜੀ?
ਹੂੰ
ਜਿਹੜਾ ਟੈਕਸ ਨਹੀਂ ਗਿਆ ਉਹਦਾ ਕੀ ਕਰੋਗੇ? ਪ੍ਰੈਕਟੀਕਲ ਮੈਂ ਇੱਕ ਹੋਰ ਗੱਲ ਦੱਸਦਾ, ਜਦੋਂ ਤੁਸੀਂ ਕਿਸੇ ਨੇ 20,000 ਰੁਪਏ ਟੈਕਸ ਦੇਣਾ ਨਾ, ਜਦੋਂ 5 ਪੈਨਲਟੀ ਹੈ ਤਾਂ ਉਹਦੇ ਮਾਨਸਿਕ ਤੌਰ ਕੰਮ ਕਰਦਾ, ਮੈਂ 20 ਕੁ ਤਾਂ ਦੇਣਾ ਸੀ, ਚਲੋ ਮੈਂ ਟੈਕਸ 15 ਦੇ ਦੇਣਾ, 5 ਮੇਰਾ ਪੈਨਲਟੀ 'ਚ ਕੱਟ ਲਵਾਂਗੇ। ਇਹ ਮਾਨਸਿਕਤਾ ਕਲਾਇੰਟ ਨੂੰ ਸਮਝਾਉਂਦੇ ਨਹੀਂ, ਪੈਨਲਟੀ ਅਲੱਗ ਹੈ ਭਰਾ, ਤੇਰਾ ਟੈਕਸ ਅਲੱਗ ਹੈ, ਪਰ ਉਹਦੀ ਸੋਚ ਕਾਮਨ ਮੈਨ ਦੀ ਅਲੱਗ ਹੈ।
ਹੂੰ ਹੂੰ ਉਹੀ ਹੈ ਬਿਲਕੁਲ। ਹਾਂ।
ਤਾਂ ਕਿਤੇ ਤਾਂ ਸਾਨੂੰ ਕਪੈਸਿਟੀ ਬਿਲਡਿੰਗ ਹੋਣੀ ਚਾਹੀਦੀ ਸੀ ਕਿ ਮੇਰੀ 8 ਕਰੋੜ ਹੈ, ਮੈਂ 10 ਕਰੋੜ 12 ਕਰੋੜ ਤੱਕ ਕਪੈਸਿਟੀ ਬਿਲਡਿੰਗ ਕਰਾਂ, ਮੇਰੀਆਂ ਰਿਟਰਨਾਂ ਫਾਈਲ ਹੋਣ।
ਹੂੰ
ਅਤੇ ਜੇ ਕਿਸੇ ਬੰਦੇ ਦੀ ਇੱਕ ਆਫਿਸ ਦੇ ਵਿੱਚੋਂ ਇੱਕ ਪਰਟੀਕੂਲਰ ਕੁਆਂਟਿਟੀ ਦੀ ਆਉਂਦੀ ਹੈ, ਉਹ ਇੰਨਾ ਫਰੀ ਹੋਵੇ ਕਿਸੇ ਹੋਰ ਦਾ ਵੀ ਕੰਮ ਕਰ ਸਕੇ।
ਹੂੰ
ਹੋ ਫਾਇਦਾ ਤਾਂ ਟੈਕਸ ਬੇਸ ਵਧਣ ਨਾਲ ਦੇਸ਼ ਦਾ ਹੀ ਹੈ ਨਾ।
ਬਿਲਕੁਲ ਜੀ।
ਉਹ ਤੁਸੀਂ ਦੇਖੋ ਕਿੰਨੀ ਦੇਰ ਦੇ ਆਪਾਂ ਬੈਠੇ ਆਂ, ਇਹ ਲਗਾਤਾਰ ਦੇਖੋ ਜੀ, ਇਹ ਗੋਲੇ ਹੀ ਘੁੰਮੀ ਜਾਂਦਾ ਹੈ, ਗੋਲੇ ਹੀ ਘੁੰਮੀ ਜਾਂਦਾ ਹੈ।
ਹਾਂ, ਲਗਾਤਾਰ ਹੀ ਮੈਂ ਦੇਖ ਰਿਹਾ ਹਾਂ।
ਤੁਸੀਂ ਸੋਚੋ ਮਾਨਸਿਕ ਤੌਰ ਤੇ ਕਿੰਨਾ ਇਹਨਾਂ ਗੱਲਾਂ ਦਾ ਇੰਪੈਕਟ ਹੁੰਦਾ ਹੈਗਾ। ਜੋ ਕੋਈ ਵੀ professional, with due regard every professional person, ਉਹ ਇੱਕ ਕੰਪਲਾਇੰਸ ਦੇ ਉੱਤੇ ਲੱਗਿਆ ਹੈ। ਤੁਸੀਂ ਉਸ ਵਪਾਰੀ ਦਾ ਸੋਚੋ, ਅੱਜ ਕੱਲ੍ਹ ਦਾ ਵਪਾਰ ਵੈਸੇ ਵੀ ਨਹੀਂ ਸਹੀ ਚੱਲ ਪਾ ਰਿਹਾ, ਔਰ ਮੈਂ ਕਹਿੰਦਾ ਜਿੱਥੇ ਹੜ੍ਹਾਂ ਆਈਆਂ ਉੱਥੇ ਤਾਂ ਵੈਸੇ ਹੀ ਵਪਾਰ ਬੜਾ ਇਫੈਕਟਡ ਹੈ।
ਸੀਏ ਸਾਹਿਬ, ਮੈਂ ਨਾ ਤੁਹਾਨੂੰ ਕੁਝ ਗੱਲ ਕਰਨੀ ਚਾਹੂੰਗਾ। ਤੁਸੀਂ ਹੁਣੇ ਗੱਲ ਕਰ ਰਹੇ ਸੀ ਕਿਸੇ ਕਲਾਇੰਟ ਨਾਲ ਆਪਣੇ ਵੀ ਉਹਨਾਂ ਦੀ ਪੇਮੈਂਟ ਕੱਟੇਗੀ ਪਰ ਪੋਰਟਲ 'ਤੇ ਹਾਲੇ ਤੱਕ ਉਹ ਸ਼ੋਅ ਨਹੀਂ ਹੋ ਰਹੀ, ਵੀ ਪੇਮੈਂਟ ਲੈਣ ਦਾ ਪਤਾ ਹੈ ਪਰ ਜੋ ਸਰਵਿਸ ਦੇਣੀ ਉਹਦੇ ਬਾਰੇ ਕੋਈ।
ਬਹੁਤ ਸਾਰੇ ਕੇਸਿਸ ਐਸੇ ਹੋਏ ਜਿਹਦੇ ਵਿੱਚ ਪੇਮੈਂਟ ਅਗਲੇ ਨੇ ਟੈਕਸ ਜਮ੍ਹਾਂ ਕੀਤਾ, ਬਹੁਤ ਲੇਟ ਖਾਤੇ ਦੇ ਹਿਸਾਬ ਨਾਲ ਆਉਂਦੀ ਹੈਗੀ ਹੈ।
ਹੂੰ
ਦੇਖੋ, ਜਿਹੜਾ ਕੋਈ ਟੈਕਸ ਜਮ੍ਹਾਂ ਕਰਨਾ ਚਾਹ ਰਿਹਾ, ਜੇ ਉਹਦਾ ਪਤਾ ਲੱਗੇ 3-4 ਘੰਟੇ ਆਏ ਹੀ ਨਹੀਂ, ਇੱਕ ਤਾਂ ਉਹਨੂੰ ਵੀ ਹੌਲ ਹੀ ਪੈਂਦਾ ਹੋਊਗਾ ਨਾ ਵੀ ਟੈਕਸ ਮੇਰਾ ਜਮ੍ਹਾਂ ਵੀ ਹੋਇਆ ਕਿ ਨਹੀਂ ਜਮ੍ਹਾਂ ਹੋਇਆ।
ਬਿਲਕੁਲ ਜੀ। ਹੂੰ
ਇੱਕ ਸਿੰਪਲ ਜਿਹਾ ਮੇਰਾ ਸਵਾਲ ਹੈ ਜਿਹੜਾ ਮੈਂ ਪੁੱਛਣਾ ਚਾਹੁੰਦਾ ਮੈਂ ਐਜ਼ ਪ੍ਰੋਫੈਸ਼ਨਲ ਵਪਾਰੀ, ਐਜ਼ ਜਿਹੜਾ ਵਪਾਰ ਕਰਦਾ ਪਿਆ, ਹਰ ਬੰਦਾ ਇਸ ਕੰਪਲਾਇੰਸ ਲਈ ਪ੍ਰੋਪਰ ਤਿਆਰ ਬੈਠਾ ਹੈ।
ਕੀ ਇਹ ਸਰਕਾਰ ਦੀ ਡਿਊਟੀ ਨਹੀਂ ਬਣਦੀ ਵੀ ਜਿੱਥੋਂ ਉਹਨੇ ਕੰਪਲਾਈਂਸ ਕਰਨੀ ਹੈ, ਉਹਨੂੰ ਉਹ ਪੋਰਟਲ ਜਿਹੜਾ ਹੈਗਾ ਉਹ ਸਮੂਥ ਮਿਲਣਾ ਚਾਹੀਦਾ ਹੈ? ਕੀ ਇਹ ਉਹਨਾਂ ਦੀ ਡਿਊਟੀ ਨਹੀਂ ਬਣਦੀ ਹੈਗੀ? ਮੇਰੀ ਡਿਊਟੀ ਬਣਦੀ, ਮੈਂ ਤਿਆਰ ਬੈਠਾ ਤਾਂ ਸਰਕਾਰ ਵੀ ਤਿਆਰ ਹੀ ਚਾਹੀਦੀ ਹੈ ਕਿ ਮੈਨੂੰ ਪੋਰਟਲ ਪੂਰਾ ਤਿਆਰ ਦੇਵੇ। ਜੇ ਪੋਰਟਲ ਪੂਰਾ ਤਿਆਰ ਮੈਨੂੰ ਨਹੀਂ ਮਿਲਦਾ ਤਾਂ ਇਹਦੀ ਜਿਹੜੀ ਪੈਨਲਟੀ ਕਨਸੀਕੁਐਂਸ ਪੈਂਦੀ ਹੈ ਨਾ, ਇਹ ਫਿਰ ਉਹਨਾਂ ਦੀ ਬਣਦੀ ਹੈ, ਵਪਾਰੀ ਦੀ ਨਹੀਂ ਬਣਦੀ ਹੈਗੀ।
ਜਿਸ ਤਰੀਕੇ ਨਾਲ ਸੀਏ ਰਾਜੀਵ ਜੀ ਨੇ ਕਿਹਾ ਵੀ ਜਿਹੜੀ ਤਿਆਰੀ ਆ 16 ਕਰੋੜ ਟੈਕਸ ਪੇਅਰਸ ਦੀ ਹੋਣੀ ਚਾਹੀਦੀ ਸੀ, ਪਰ ਇਸ ਸਮੇਂ ਲੱਗਦਾ ਹੈ ਵੀ ਉਹ ਜਿਹੜੇ 7 ਕਰੋੜ ਬੰਦੇ ਇਸ ਸਮੇਂ ਟੈਕਸ ਫਾਈਲ ਕਰਨ ਦੀ ਕੋਸ਼ਿਸ਼ ਕਰ ਰਹੇ, ਉਹ ਵੀ ਭਾਰ ਜਿਹੜਾ ਇਹ ਵੈਬਸਾਈਟ ਨਹੀਂ ਝੇਲ ਪਾ ਰਹੀ।
ਨਾ, ਤੁਸੀਂ ਦੇਖੋ, ਜਿਵੇਂ ਅਸੀਂ ਕਹਿੰਦੇ ਰੇਲਵੇ ਦਾ ਸਿਸਟਮ ਵਧੀਆ, ਏਅਰਵੇਜ਼ ਦਾ ਸਿਸਟਮ ਵਧੀਆ, ਐਡਾ ਕਿਹੜਾ ਸਿਸਟਮ ਹੋ ਗਿਆ ਵੀ ਜਿਹੜਾ ਇਨਕਮ ਟੈਕਸ ਅਸੀਂ ਉਹ ਮੈਨੇਜ ਹੀ ਨਹੀਂ ਕਰ ਪਾ ਰਹੇ ਹੈਗੇ? ਕੋਈ ਕੁਝ ਵੀ ਕਹਿ ਲਵੇ, ਮੈਂ ਕਹਿੰਦਾ ਜੇ 10 ਦਿਨ ਦੇ ਵਿੱਚੋਂ ਦੇਖੋ, ਜੇ ਬੰਦੇ ਨੇ ਅੱਜ ਮੇਰੇ ਦਫ਼ਤਰ ਨੇ ਸਵੇਰ ਦੀਆਂ 12 ਰਿਟਰਨਸ ਭਰੀਆਂ, ਟੋਟਲ 7 ਬੰਦੇ ਅਸੀਂ ਲੱਗੇ ਹੋਏ ਆ, ਐਵਰੇਜ ਡੇਢ ਰਿਟਰਨ ਬਣਦੀ ਹੋਊਗੀ, 1.75 ਰਿਟਰਨ। ਤੁਸੀਂ ਮੈਨੂੰ ਇਹ ਦੱਸੋ, ਬੰਦਾ ਇੱਕ ਰਿਟਰਨ ਭਰਨ ਲੱਗੇ ਬਟਨ ਹੀ ਦੱਬੀ ਜਾਵੇ, ਐਂਟਰ, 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 ਬੰਦਾ ਇੰਨੀ ਦੇਰ 'ਚ ਤਾਂ ਬਾਲ ਨੋਚ ਲਏ ਆਪਣੇ, ਕਿਉਂਕਿ ਇਹ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਪਰੇਸ਼ਾਨੀ ਤਾਂ ਦੇ ਹੀ ਰਿਹਾ ਨਾ। ਮੈਂ ਫਿਰ ਇੱਕ ਗੱਲ ਕਹਿਣਾ ਚਾਹ ਰਿਹਾ ਤੁਹਾਡੇ channel through, we all are here to serve our nation, ਚਾਹੇ ਉਹ ਵਪਾਰੀ ਵਰਗ ਹੈ, ਚਾਹੇ ਉਹ ਪ੍ਰੋਫੈਸ਼ਨਲ ਵਰਗ ਹੈ, ਪਰ ਇਹ ਸਰਕਾਰ ਦੀ ਪੂਰੀ ਜ਼ਿੰਮੇਵਾਰੀ ਬਣਦੀ ਹੈ ਵੀ ਸਾਨੂੰ ਉਹ ਜਿਹੜੀ ਅਸੀਂ ਸਰਵ ਕਰਨਾ ਚਾਹੁੰਦੇ ਹਾਂ ਆਪਣੀ ਨੇਸ਼ਨ ਨੂੰ, ਸਾਨੂੰ ਉਹ ਪੋਰਟਲ ਦੇ ਥਰੂ ਸਰਵਿਸ ਦੇਣ ਦਾ ਮੌਕਾ ਪ੍ਰੋਪਰ ਮਿਲੇ, ਪੋਰਟਲ ਸਮੂਥ ਕੰਮ ਕਰਦਾ ਹੋਵੇ। ਜੇ ਪੋਰਟਲ ਸਮੂਥ ਕੰਮ ਨਹੀਂ ਕਰਦਾ ਪਿਆ ਤਾਂ ਇਹਦੀ ਜਿਹੜੀ ਕਨਸੀਕੁਐਂਸ ਬਣਦੀ ਹੈ, ਇਹਦੀ ਜਿਹੜਾ ਡਿਫਾਲਟ ਜਾਂ ਪੈਨਲਟੀ ਬਣਦੀ ਹੈ, ਇਹ ਉਹ ਭਰਨ ਜਿਨ੍ਹਾਂ ਕਰਕੇ ਵਪਾਰੀ ਵਰਗ ਕੰਪਲਾਈਂਸ ਨਹੀਂ ਕਰ ਪਾ ਰਿਹਾ। ਸਾਡੀ ਪੁਰਜੋਰ ਗੁਜ਼ਾਰਿਸ਼ ਹੈ ਤੁਹਾਡੇ ਚੈਨਲ ਦੇ ਥਰੂ ਵੀ ਇਹ ਮੈਸੇਜ ਉੱਤੇ ਤੱਕ ਜਾਵੇ ਤਾਂ ਕਿ ਅੱਗੇ ਤੋਂ ਇਹ ਸਮੱਸਿਆ ਕਿਸੇ ਨੂੰ ਫੇਸ ਨਾ ਕਰਨੀ ਪਵੇ। ਰਿਟਰਨ ਦੀ ਡੇਟ ਐਕਸਟੈਂਡ ਕਰਨੀ ਨਾ ਕਰਨੀ, ਇਹ ਸਰਕਾਰ ਨੇ ਆਪ ਦੇਖਣਾ ਹੁੰਦਾ ਹੈ। ਅਸੀਂ ਕਦੀ ਇਹ ਨਹੀਂ ਕਵਾਂਗੇ ਐਕਸਟੈਂਸ਼ਨ ਕਰੋ ਜਾਂ ਹੋਣੀ ਚਾਹੀਦੀ, ਨਹੀਂ ਹੋਣੀ। ਸਾਡੀ ਸਿਰਫ ਇੰਨੀ ਸਬਮਿਸ਼ਨ ਹੈਗੀ ਹੈ, ਜੋ ਕੰਪਲਾਈਂਸ ਦੀ ਡੇਟ ਤੁਸੀਂ ਦਿੱਤੀ ਹੋਈ ਹੈ, ਉਸ ਕੰਪਲਾਈਂਸ ਦੀ ਡੇਟ ਤੱਕ ਦੇਖੋ ਗੋਲਾ ਹਜੇ ਵੀ ਐਂ ਘੁੰਮੀ ਜਾਂਦਾ ਹੈਗਾ, ਐਂ ਗੋਲਾ ਘੁੰਮੀ ਜਾਂਦਾ ਹੈ, ਵੀ ਸਾਨੂੰ ਉਦੋਂ ਰਾਤ ਦੇ 12 ਵਜੇ ਤੱਕ ਦਾ ਰਾਈਟ ਬਣਦਾ ਹੈਗਾ, ਸਾਨੂੰ ਉਹ ਸਾਡਾ ਰਾਈਟ ਮਿਲੇ ਤਾਂ ਕਿ ਅਸੀਂ ਉਸ ਰਾਈਟ ਨੂੰ ਕੰਪਲਾਈ ਕਰਦੇ ਹੋਏ ਨੇਸ਼ਨ ਦੀ, ਆਪਣੇ ਹਿੰਦੁਸਤਾਨ ਦੀ ਸੇਵਾ ਕਰ ਸਕੀਏ।
ਬਿਲਕੁਲ। ਤਾਂ ਸੀਏ ਸਾਹਿਬ, ਇਸੇ ਦੇ ਨਾਲ ਮੈਂ ਪੁੱਛਣਾ ਚਾਹੂੰਗਾ ਵੀ ਸਰਕਾਰ ਕੁਛ ਨਾ ਕੁਛ ਜਿਹੜਾ ਕਿ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਹਮੇਸ਼ਾ ਹੀ ਉਸ ਦੇ ਵਿੱਚ ਫੇਲ ਨਜ਼ਰ ਆਉਂਦੀ ਹੈ ਜਿਹੜੀ ਸੈਂਟਰ ਸਰਕਾਰ, ਮੋਦੀ ਸਰਕਾਰ ਹੈ। ਇਸੇ ਦੇ ਨਾਲ ਜੇਕਰ ਜੀਐਸਟੀ ਦੀ ਗੱਲ ਕਰੀਏ, ਪਹਿਲਾਂ ਜੀਐਸਟੀ ਬਹੁਤ ਧੜੱਲੇ ਨਾਲ ਲਾਂਚ ਕੀਤਾ ਗਿਆ, ਲੋਕਾਂ ਨੂੰ ਕਿਹਾ ਗਿਆ ਵੀ ਡੀਜ਼ਲ ਪੈਟਰੋਲ ਅਸੀਂ ਇਹਦੇ ਵਿੱਚ ਲੈ ਕੇ ਆਵਾਂਗੇ, ਲੋਕਾਂ ਨੇ ਇਸ ਦੇ ਉੱਤੇ ਯਕੀਨ ਕੀਤਾ, ਇਸ ਨੂੰ ਐਕਸੈਪਟ ਵੀ ਕੀਤਾ। ਪਰ ਹੁਣ ਜੇਕਰ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਜੀਐਸਟੀ ਜਿਹੜਾ ਫਿਰ ਤੋਂ ਰਿਫਾਰਮ ਹੋਇਆ, ਕਿਸੇ ਦਾ ਜਿਹੜਾ 28% ਸੀ 18 ਕਰਤਾ, 20 ਸੀ 5 ਕਰਤਾ, ਉਹ ਚੀਜ਼ਾਂ ਕਿਵੇਂ ਵੇਖਦੇ ਹੋ ਵੀ ਜੋ ਕੁਝ ਵੀ ਹੁਣ ਕਹਿੰਦੇ ਨੇ ਉਹ ਪੂਰਾ ਹੀ ਨਹੀਂ ਹੋ ਪਾਉਂਦਾ?
ਅਸੀਂ ਜਦੋਂ ਦੇ ਹੋਸ਼ ਸੰਭਾਲੀ, ਮੈਂ ਕਹਿੰਦਾ ਕਿ ਭਾਰਤ ਦੇ ਵਿੱਚ ਕਾਨੂੰਨਾਂ ਦੀ ਕਮੀ ਨਹੀਂ ਹੈ, ਇੰਪਲੀਮੈਂਟੇਸ਼ਨ ਦੀ ਕਮੀ ਹੈ। ਸਿਸਟਮ ਦੀ ਕਮੀ ਹੈ ਨਹੀਂ ਹੈ, ਸਿਸਟਮ ਨੂੰ ਲਾਗੂ ਕਰਨ ਦੀ ਕਮੀ ਹੈ। ਜੀਐਸਟੀ ਨੂੰ ਤਾਂ ਮੈਂ ਫਿਰ ਵੀ ਬਹੁਤ ਹੀ ਸੁਧਾਰਾਤਮਕ ਕਵਾਂਗਾ, ਫਿਰ ਵੀ ਮੈਂ ਬਹੁਤ ਜੋ ਜੀਐਸਟੀ ਨੇ 7 ਸਾਲਾਂ ਦੇ ਵਿੱਚ ਕਰ ਦਿੱਤਾ, 8 ਸਾਲਾਂ ਦੇ ਵਿੱਚ, ਫਿਰ ਵੀ ਮੈਂ ਬਹੁਤ ਅੱਛਾ ਕਵਾਂਗਾ। ਫਿਰ ਵੀ ਆਪਾਂ ਸਾਹਮਣੇ ਗੋਲਾ ਘੁੰਮਦਾ ਦੇਖ ਰਹੇ ਹਾਂ, ਉਹ ਕਹਿੰਦੇ ਆ ਨਾ ਵੀ ਕਿ हाथ कंगन को आरसी क्या, पढ़े लिखे को फारसी क्या।
ਫਾਰਸੀ ਗਿਆ, ਬਿਲਕੁਲ।
ਪ੍ਰੂਫ is live and ਜਿਹੜੇ ਇਹ ਪ੍ਰੂਫਸ ਨੇ, ਸਕਰੀਨਸ਼ਾਟਸ ਨੇ, ਮਿਨਿਸਟਰੀ ਆਫ ਫਾਈਨਾਂਸ ਤੇ ਟਵੀਟ ਹੈਂਡਲ ਤੇ ਕੀਤੇ ਗਏ ਨੇ, ਨਿਊਮਰਸ ਰਿਪਰੈਜ਼ੈਂਟੇਸ਼ਨਸ ਭੇਜੀਆਂ ਗਈਆਂ ਨੇ। ਜੇ ਹੁਣ ਅੱਜ ਸਥਿਤੀ ਜਿਹੜੀ ਅੱਜ ਆਪਾਂ ਬੈਠੇ ਹਾਂ ਕਿ 15 ਤਰੀਕ ਦਾ ਲਾਸਟ ਫੈਗ ਐਂਡ ਹੈ, ਘੱਟੋ ਘੱਟ ਸਾਡੀ ਇਹ ਗੁਜ਼ਾਰਿਸ਼ ਹੈ ਕਿ ਕੱਲ੍ਹ ਜਿਹੜੀਆਂ ਰਿਟਰਨ ਭਰਨ, ਉਹਨਾਂ ਦੀ ਲੇਟ ਫੀਸ ਨੂੰ ਜ਼ਰੂਰ ਮਾਫ ਕੀਤਾ ਜਾਵੇ।
ਹੂੰ
ਕਿਸੇ ਕਾਮਨ ਮੈਨ, ਜਦੋਂ ਅਸੀਂ ਲਿਮਿਟ ਕਰਨੇ, ਸਾਡੀ 7 ਲੱਖ ਦੀ ਲਿਮਿਟ ਹੋ ਗਈ ਜੀ, ਕਿਸੇ ਦੀ 6 ਲੱਖ ਇਨਕਮ ਹੈ, ਕਿਸੇ ਦੀ 7 ਲੱਖ ਤੋਂ ਘੱਟ ਇਨਕਮ ਹੈ, ਉਹ ਬੰਦਾ ਟੈਕਸ ਤਾਂ ਨਹੀਂ ਦੇ ਰਿਹਾ, ਲੇਟ ਫੀਸ ਦੇ ਰਿਹਾ, ਤਾਂ ਉਹਦੀ return without late fees file ਹੋਣੀ ਚਾਹੀਦੀ ਹੈ ਔਰ ਉਹਦੇ ਲਈ ਇੱਕ ਕੰਡੋਨੇਸ਼ਨ ਹੋਣੀ ਚਾਹੀਦੀ ਹੈ।
ਹੂੰ
ਇੱਕ ਆਨਰੇਬਲ ਸੁਪਰੀਮ ਕੋਰਟ ਦਾ ਸਾਡਾ ਕਨਸਟੀਟਿਊਸ਼ਨਲ ਇੱਕ ਪ੍ਰਿੰਸੀਪਲ ਹੈ, ਡਾਕਟਰਾਈਨ ਆਫ ਇੰਪੋਸੀਬਿਲਿਟੀ।
ਹੂੰ
ਜਿਹੜੀ ਚੀਜ਼ ਇੰਪੋਸੀਬਲ ਹੋ ਗਈ, ਉਹਦੇ ਲਈ ਮੈਂ ਜ਼ਿੰਮੇਵਾਰ ਨਹੀਂ ਹਾਂ, ਪੋਸੀਬਲ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ।
ਬਿਲਕੁਲ। ਕਿਉਂਕਿ ਜਿਸ ਤਰੀਕੇ ਨਾਲ ਲਗਾਤਾਰ ਨਾਕਾਮ ਕੋਸ਼ਿਸ਼ਾਂ ਜਿਹੜੀਆਂ ਨੇ ਚੱਲਦੀਆਂ ਪਈਆਂ ਨੇ।
ਅੱਜ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੀ, ਇਹ ਗੋਲਾ ਘੁੰਮੀ ਜਾ ਰਿਹਾ, ਘੁੰਮੀ ਜਾ ਰਿਹਾ।
ਹਾਂਜੀ, ਕਿਉਂਕਿ ਲੈਜਿਸਲੇਸ਼ਨ ਨੇ ਤਾਂ ਕਾਨੂੰਨ ਬਣਾ ਦਿੱਤਾ, failure is at executive level.
ਹੂੰ ਬਿਲਕੁਲ।
ਜਦੋਂ
ਕੈਮਰਾਮੈਨ ਸਾਹਿਬ, ਇੱਕ ਵਾਰ ਫਿਰ ਆਹ ਗੋਲਾ ਦਿਖਾ ਦਿਓ ਜੀ। ਮੈਂ ਚਾਹੁੰਦਾ, ਇਹ ਮੇਰੇ ਖਿਆਲ ਜਿੰਨੀ ਕੁ ਦੇਰ ਦੇ ਆਪਾਂ ਬੈਠੇ ਆ, ਇਹ ਗੋਲਾ ਹੀ ਘੁੰਮੀ ਜਾਂਦਾ ਬਸ।
ਹਾਂ ਬਿਲਕੁਲ, 18 ਮਿੰਟ ਹੋ ਗਏ ਆਪਾਂ ਨੂੰ ਤਕਰੀਬਨ ਤੇ ਲਗਾਤਾਰ ਉਸੇ ਤਰੀਕੇ ਨਾਲ।
ਹਾਂ, ਇਹ ਗੋਲਾ ਹੀ ਘੁੰਮੀ ਜਾਂਦਾ। ਦੱਸੋ ਇਹ 'ਚ ਕੀ ਕਸੂਰ ਹੈ ਸਾਡੇ ਇਹ ਲੋਕਾਂ ਦਾ?
ਹੂੰ।
ਇਹ ਫੇਲੀਅਰ ਇਹਨਾਂ ਦੇ ਪਾਰਟ ਤੇ ਹੁੰਦੇ ਆ। ਜਿਨ੍ਹਾਂ ਦਾ ਫੇਲੀਅਰ ਹੈਗਾ, ਰਿਸਪੌਂਸਿਬਿਲਟੀ ਉਹਨਾਂ ਦੀ ਬਣਦੀ ਹੈਗੀ ਹੈ ਔਰ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ। ਸਾਡੀ ਇਹੀ ਗੁਜ਼ਾਰਿਸ਼ ਹੈ ਤੁਹਾਨੂੰ। Thank you very much, thank you.